ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਵੀ। ਅੱਜ ਮੈਂ ਲੁਧਿਆਣਾ ਸਮਾਰਟ ਸਕੂਲ ਸ਼ੇਰਪੁਰ ਦੇ ਵਿਖੇ ਆਇਆ ਹਾਂ, ਜਿੱਥੇ ਕਿ ਪ੍ਰੋਗਰਾਮ ਕੀਤਾ ਗਿਆ। ਮੈਂ ਕੈਮਰਾ ਪਰਸਨ ਨੂੰ ਕਹੂੰਗਾ ਥੋੜੀ ਤਸਵੀਰਾਂ ਦਿਖਾਵੇ ਸ਼ੇਰਪੁਰ ਸਰਕਾਰੀ ਸਕੂਲ ਦੀ। ਇਸ ਦੇ ਬਾਰੇ ਕੋਈ ਜਾਣਕਾਰੀ ਦਿੱਤੀ ਜਾਵੇ।
ਅੱਜ ਅਸੀਂ ਸ਼ੇਰਪੁਰਾ ਦੇ ਪ੍ਰਾਇਮਰੀ ਸਕੂਲ ਦੇ ਵਿੱਚ ਪਹੁੰਚੇ ਹਾਂ, ਜਿਹੜਾ ਸਿੱਖਿਆ ਕ੍ਰਾਂਤੀ ਦਾ ਸਪਤਾਹ ਚੱਲ ਰਿਹਾ, ਉਹਦੇ ਅਧੀਨ ਪੜ੍ਹੇਗਾ ਪੰਜਾਬ ਵਧੇਗਾ ਪੰਜਾਬ। ਸੋ ਇਸ ਸਕੂਲ ਨੂੰ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਅਤੇ ਸਾਡੇ ਸੀ ਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਅਠਾਈ ਲੱਖ ਤਰਾਨਵੇਂ ਹਜ਼ਾਰ ਦੀ ਗ੍ਰਾਂਟ ਭੇਜੀ ਗਈ, ਜਿਹਦੇ ਵਿੱਚ ਦੋ ਕਮਰੇ ਨਵੇਂ ਬਣੇ ਗਏ, ਦੋ ਦੀ ਰਿਪੇਅਰ ਬਣਾਈ ਗਈ ਅਤੇ ਨਾਲ ਵਰਦੀਆਂ ਅਤੇ ਨਾਲ ਬੁੱਕਸ ਅਤੇ ਛੋਟੇ ਬੱਚਿਆਂ ਦੇ ਲਈ ਮਾਇੰਡ ਗਰੋਇੰਗ ਜਿਹੜੇ ਬਲੋਕਸ ਜਿਹੜੇ ਭੇਜੇ ਗਏ ਅਤੇ ਜਿਹੜੇ ਪ੍ਰੋਜੈਕਟਰ ਹੈ ਉਹ ਕਮਰਿਆਂ ਦੇ ਵਿੱਚ ਲਗਾਏ ਗਏ ਅਤੇ ਨਾਲ ਹੀ ਨਾਲ ਫਰਨੀਚਰ ਭੇਜਿਆ ਗਿਆ। ਸੋ ਲੋਕਾਂ ਦਾ ਜਿਹੜਾ ਵਿਸ਼ਵਾਸ ਆ ਉਹ ਸਰਕਾਰੀ ਸਕੂਲਾਂ 'ਤੇ ਵੱਧ ਰਿਹਾ, ਕਿਉਂਕਿ ਸਰਕਾਰੀ ਸਕੂਲ ਜਿਹੜੇ ਸਕੂਲ ਆ ਇਹ ਪ੍ਰਾਈਵੇਟ ਸਕੂਲਾਂ ਨਾਲੋਂ ਜ਼ਿਆਦਾ ਵਧੀਆ ਹੋਣ ਲੱਗ ਗਏ। ਜਿਹੜੇ ਇੱਥੋਂ ਦੇ ਟੀਚਰ ਆ ਉਹ ਜ਼ਿਆਦਾ ਪੜ੍ਹੇ ਲਿਖੇ ਨੇ।
ਸਰਕਾਰੀ ਪ੍ਰਾਇਮਰੀ ਸਕੂਲ ਸ਼ੇਰਪੁਰਾ ਕਲਾਂ ਵਿਖੇ ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਦੋ ਕਮਰਿਆਂ ਦੇ ਉਦਘਾਟਨ ਦੇ ਲਈ ਪ੍ਰੋਗਰਾਮ ਰੱਖਿਆ ਗਿਆ ਸੀਗਾ ਅਤੇ ਮੈਂ ਐਮ ਐਲ ਏ ਮੈਡਮ ਸ਼੍ਰੀਮਤੀ ਰਜਿੰਦਰਪਾਲ ਕੌਰ ਛੀਨਾ ਦੀ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਸਕੂਲ ਆਏ। ਜਦੋਂ ਜਦੋਂ ਵੀ ਸਾਨੂੰ ਸਕੂਲ ਦੇ ਲਈ ਕੋਈ ਵੀ ਦਿੱਕਤ ਆਈ ਹੈ ਜਾਂ ਕਮਰਿਆਂ ਦੀ ਲੋੜ ਪਈ ਹੈ ਜਾਂ ਵਰਦੀਆਂ ਬੱਚਿਆਂ ਲਈ ਜਾਂ ਹੋਰ ਵੀ ਸਹੂਲਤਾਂ, ਅਧਿਆਪਕ ਦੀ ਸਹੂਲਤਾਂ, ਇਹ ਸਰਕਾਰ ਨੇ ਸਾਡੀ ਹਮੇਸ਼ਾ ਲੋੜ ਨੂੰ ਪੂਰਾ ਕੀਤਾ ਹੈ। ਵੱਧ ਤੋਂ ਵੱਧ ਕਮਰੇ, ਵੱਧ ਤੋਂ ਵੱਧ ਅਧਿਆਪਕ, ਹਰ ਸਹੂਲਤ, ਬੱਚਿਆਂ ਨੂੰ ਮੁਫਤ ਵਰਦੀਆਂ, ਮਤਲਬ ਜੋ ਵੀ ਸਕੂਲਾਂ ਨੂੰ ਮੁਸ਼ਕਿਲਾਂ ਆ ਰਹੀਆਂ, ਉਹ ਹਰ ਮੁਸ਼ਕਿਲਾਂ ਸਰਕਾਰ ਵੱਲੋਂ ਪੂਰੀਆਂ ਕੀਤੀਆਂ ਗਈਆਂ। ਮੈਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਪੰਜਾਬ ਸਰਕਾਰ ਦਾ। ਲੋੜ ਪੈਣ 'ਤੇ ਸਰਕਾਰੀ ਸਕੂਲਾਂ ਵਿੱਚ ਵੱਧ ਤੋਂ ਵੱਧ ਸਹੂਲਤਾਂ ਦਿੱਤੀਆਂ ਜਾ ਰਹੀਆਂ ਹਨ, ਵੱਧ ਤੋਂ ਵੱਧ ਕਮਰਿਆਂ ਉੱਪਰ ਗ੍ਰਾਂਟਾਂ ਦਿੱਤੀਆਂ ਜਾ ਰਹੀਆਂ ਹਨ। ਸੋ ਇਸ ਲਈ ਮੈਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਹਾਂਜੀ, ਸਵਰਨਜੀਤ ਕੌਰ।
ਮੈਮ, ਅੱਜ ਪ੍ਰੋਗਰਾਮ ਹੋਇਆ, ਇਹਦੇ ਬਾਰੇ ਕੋਈ ਜਾਣਕਾਰੀ ਦਿੱਤੀ ਜਾਵੇ ਆਪਣੇ ਸਕੂਲ ਦੇ ਵਿੱਚ।
ਹਾਂਜੀ ਹਾਂਜੀ ਇਹ ਜੋ ਪੰਜਾਬ ਸਿੱਖਿਆ ਕ੍ਰਾਂਤੀ ਸੰਬੰਧੀ ਪ੍ਰੋਗਰਾਮ ਹੋਇਆ ਹੈ, ਇਹ ਪੰਜਾਬ ਸਰਕਾਰ ਦਾ ਬਹੁਤ ਹੀ ਵਧੀਆ ਉਪਰਾਲਾ ਹੈ। ਮੈਂ ਜੇ ਗੱਲ ਕਰਾਂ ਮੇਰੇ ਸੈਂਟਰ ਦੀ, ਤਾਂ ਪੰਜਾਬ ਦਾ ਸਭ ਤੋਂ ਵੱਡਾ ਸੈਂਟਰ, ਸੈਂਟਰ ਢੰਡਾਰੀ ਕਲਾਂ, ਜਿਸ ਦੇ ਵਿੱਚ ਹਰ ਸਾਲ ਹੀ ਜਦੋਂ ਤੋਂ ਇਹ ਸਰਕਾਰ ਆਈ ਹੈ ਕਰੋੜਾਂ ਰੁਪਇਆਂ ਦੀ ਗ੍ਰਾਂਟ ਆ ਰਹੀ ਹੈ, ਤਾਂ ਇਹ ਸਕੂਲ ਨੂੰ ਵੀ ਤੇਈ ਲੱਖ ਤੋਂ ਅਬਵ ਦੀ ਗ੍ਰਾਂਟ ਜਿਹੜੀ ਆਈ ਹੈ, ਤਾਂ ਇਹ ਬਹੁਤ ਵਧੀਆ ਉਪਰਾਲਾ ਹੈ। ਨਵੇਂ ਟੀਚਰ ਬਹੁਤ ਸਾਰੇ ਭਰਤੀ ਕੀਤੇ ਗਏ ਹਨ। ਸਾਡੇ ਸੈਂਟਰ ਦੇ ਵਿੱਚ ਹੀ ਢਾਈ ਸੌ ਦੇ ਲਗਭਗ ਨਵਾਂ ਟੀਚਰ ਜਿਹੜੇ ਨਵੇਂ ਅਧਿਆਪਕ ਛਿਆਹਠ ਪੈਂਤੀ ਦੇ ਅਧੀਨ ਆਏ ਸਨ ਅਤੇ ਹੁਣ ਉਣਾਹਠ ਚੁਰਾਨਵੇਂ ਦੇ ਅਧੀਨ ਆਏ ਹਨ। ਬਹੁਤ ਸੋਹਣਾ ਉਪਰਾਲਾ ਹੈ ਪੰਜਾਬ ਸਰਕਾਰ ਦਾ। ਸਾਡੇ ਬਹੁਤ ਸਾਰੇ ਸਾਥੀ ਜਿਹੜੇ ਲੁਧਿਆਣਾ ਜ਼ਿਲ੍ਹੇ ਦੇ ਫਿਨਲੈਂਡ ਟ੍ਰੇਨਿੰਗ ਲੈ ਕੇ ਆਏ ਹਨ। ਵਿਦੇਸ਼ਾਂ ਦੇ ਵਿੱਚ ਇਹ ਟ੍ਰੇਨਿੰਗ ਦੇਣ ਵਾਲਾ ਅਧਿਆਪਕਾਂ ਨੂੰ ਇਹ ਪਹਿਲਾ ਹੀ ਮੌਕਾ ਹੈ ਜੀ।
ਪੇਰੈਂਟਸ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਾਰਿਆਂ ਨੂੰ ਜੀ ਆਇਆਂ ਨੂੰ ਤੇ ਸਾਰੇ ਪਿਆਰੇ ਭਰੇ ਬੱਚਿਆਂ ਨੂੰ ਬਹੁਤ ਪਿਆਰ। ਤੇ ਅੱਜ ਦਾ ਦਿਨ ਬਹੁਤ ਵਧੀਆ ਕਿ ਆਪਾਂ ਸਾਰੇ ਇੱਥੇ ਇਕੱਠੇ ਹੋਏ ਹਾਂ ਤੇ ਪੰਜਾਬ ਸਿੱਖਿਆ ਕ੍ਰਾਂਤੀ ਜੋ ਕਿ ਆਪਣੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ, ਸਕੂਲਾਂ ਦੇ ਬਹੁਤ ਹੀ ਇੱਕ ਨਵਾਂ ਉਪਰਾਲਾ ਕੀਤਾ ਜਾ ਰਿਹਾ ਹੈ, ਗ੍ਰਾਂਟਸ ਮਿਲ ਰਹੀਆਂ ਹੈ, ਕਮਰੇ ਮਿਲ ਰਹੇ ਹੈ, ਉਹ ਇਹਨਾਂ ਸਾਰਿਆਂ ਦਾ ਮਤਲਬ ਕਿ ਸਾਨੂੰ ਬੜੀ ਖੁਸ਼ੀ ਹੁੰਦੀ।